ਕਿਸ ਕੀ ਨਾਮ ਹੈ ਦਵਿੰਦਰ ਜੀ ਸਿੰਘ ਕਿਹੜੇ ਸਕੂਲ ਪੜ੍ਹਦੇ ਮੈਰੀਗੋਲ ਪਬਲਿਕ ਸਕੂਲ ਅਲੀਗੜ ਕੀ ਤੁਹਾਡਾ ਤੁਸੀਂ ਪੂਰੀ ਤਰਕੂਤਰ ਮਾਰਕੀਟ ਕੀ ਕੀ ਗੱਲ ਬਾਤ ਹਿੱਤ ਆਹੀਂ ਤੇ ਘਰ ਨੂੰ ਆਉਂਦੇ ਹਾਂ ਪੇਪਰ ਦੇ ਕੇ ਤੇ ਬੱਸ ਦੇ ਲਾਗੋ ਕੱਢਿਆ ਤੇ ਬੱਸ ਵਾਲਾ ਸਾਡੇ ਉੱਤੇ ਜਿਹੜਾ ਤੇ ਲੱਗਾ ਬੱਸ ਤੇ ਬੱਸ ਵਾਲੇ ਨੇ ਇੰਨੀ ਗੱਲ ਕਹੀ ਕਿ ਧਿਆਨ ਨਾਲ ਚਲਾਓ ਦੀਦਾਨੀ ਆ ਤੇ ਬੱਸ ਵਾਲੇ ਨੇ ਸਕੂਲੇ ਜਾ ਕੇ ਪ੍ਰਿੰਸੀਪਲ ਨੂੰ ਕੀ ਝੂਠੀ ਸ਼ਿਕਾਇਤ ਲਾਈ ਸਾਡੀ ਸਕੂਲ ਦੀ ਬੱਸ ਸੀ ਸਕੂਲ ਜਾ ਕੇ ਝੂਠੀ ਸ਼ਿਕਾਇਤ ਲਾਈ ਕਿ ਇਹ ਕਹਿੰਦੇ ਕਿ ਤੇਰੇ ਨਾਲ ਵੇਖਣਾ ਵਾ ਮੈਨੂੰ ਖਲਾ ਰਿਆ ਵਾ ਇਹਨਾਂ ਨੇ ਅਸੀਂ ਉਹਨੂੰ ਕੁਝ ਕਿਹਾ ਨਹੀਂ ਬਸ ਇਨੀ ਗੱਲ ਕਹੀ ਕਿ ਧਿਆਨ ਨਾ ਚਲਾਓ ਤੇ ਪ੍ਰਿੰਸੀਪਲ ਸਰ ਨੇ ਇਹਨੂੰ ਝੂਠ ਝੂਠਾ ਮੈਸੇਜ ਕਰਵਾ ਕੇ ਸਕੂਲੇ ਬੁਲਾਇਆ ਕਿ ਤੁਹਾਡਾ ਪ੍ਰੈਕਟੀਕਲ ਹੋਣਾ ਵਾ ਕੰਪਿਊਟਰ ਦਾ ਵਾਈਵਾ ਹੋਣਾ ਵਾ ਕੋਈ ਪ੍ਰੈਕਟੀਕਲ ਨਹੀਂ ਹੋਇਆ ਤੇ ਪ੍ਰਿੰਸੀਪਲ ਸਰ ਨੇ ਬੜਾ ਕੁੱਟਿਆ ਜੀ ਸਰ ਹਰਪਿੰਦਰਪਾਲ ਸਿੰਘ ਸੰਧੂ ਕਿੱਥੇ ਕਿੱਥੇ ਬਾਹਰ ਆਇਆ ਮੇਰੇ ਨਲਾਂ ਚਲਤਾਂ ਮਾਰੀਆਂ ਨੇ हां जी प्रिंसिपल ਨੇ ਤੇ ਨਾਲ ਡਰਾਈਵਰਾਂ ਨੇ ਫੜ ਕੇ ਘੁੱਟਿਆ ਜੇ ਮੇਰੇ ਨਾਣਾ ਤੇ ਲੱਤਾਂ ਮਾਰੀਆਂ ਜੇ ਮੇਰੀ ਛਾਤੀ ਤੇ ਲੱਤਾਂ ਮਾਰੀਆਂ ਤੇ ਮੇਰੇ ਪਿੱਛੇ ਲੱਕ ਦੇ ਵਿੱਚ ਛੋਟੀਆਂ ਮਾਰੀਆਂ ਜੇ ਆਹ ਦੇਖੋ ਤੇ ਜਦੋਂ ਉਹ ਜਦੋਂ ਹੀ ਆਦੇ ਹਾਂ ਜੀ ਫਿਰ ਮੈਨੂੰ ਪੇਪਰ ਦੇਣ ਖਲਾਤਾ ਤੇ ਬਾਅਦ ਵਿੱਚ ਮੈਂ ਘਰ ਆ ਗਿਆ ਪੇਪਰ ਹੋਇਆ ਪੇਪਰ ਪੇਪਰ ਕਿਤਾਬ ਨਹੀਂ ਲਿਖੀ ਪੇਪਰ ਨਾਲ ਵੀ ਕੇ ਨਾਲ ਬੱਚੇ ਨਹੀਂ ਨਾਲ ਬੱਚੇ ਹੋਰ ਵੀ ਦੋ ਪੇਪਰ ਤੋਂ ਪਹਿਲਾਂ ਕਟ ਮਾਰ ਕੀਤੀ ਗਈ ਜੇ ਕਟ ਕੇ ਫਿਰ ਪੇਪਰ ਦੇ ਨਿਕਲ ਆਇਆ ਹੈ ਮੇਰਾ ਨਾਮ ਪਪਿੰਦਰ ਸਿੰਘ ਆ ਜੀ ਤੇ ਇੱਕ ਹੀ ਲੱਗਦਾ ਇਹ ਮੇਰਾ ਬੱਚਾ ਪੋਤੇ ਆ ਮੇਰਾ ਕਿਹੜਾ ਪਿੰਡ ਹੈ ਮੇਰਾ ਜੈਨਤੀਪੁਰ ਅੱਡਾ ਇਹ ਅਲੀਵਾਲ ਪੜਦਾ ਮੈਰੀ ਗੋਲਡ ਸਕੂਲ ਦੇ ਵਿੱਚ ਇਹਦੀ ਕਟ ਮਾਰ ਕੀ ਵਾਮਾ ਤਾ ਕੋਟ ਮਾਰਦਾ ਦੇ ਮੈਂ ਪ੍ਰਿੰਸੀਪਲ ਨੂੰ ਜਾ ਕੇ ਮਿਲਿਆ ਤੇ ਉਹਨੇ ਮੈਨੂੰ ਆ ਮਾਮਲਾ ਬੱਸ ਵਾਲੇ ਦਾ ਹੈਗਾ ਕੁਛ ਬੱਸ ਵਾਲੇ ਇੱਕੋ ਸਾਈਡ ਸੂਟ ਦਬਾਈਆ ਤੇ ਨਾ ਬੱਚੇ ਨੇ ਕਿਹਾ ਵਾ ਕਿ ਤੇ ਕਿ ਵੀ ਇੱਕੇ ਚਲਾ ਤੇ ਉਹਨੇ ਆ ਕੇ ਪ੍ਰਿੰਸੀਪਲ ਨੂੰ ਕੋ ਹੋਰ ਦੱਸਿਆ ਵਾ ਕੋ ਝੂਠ ਦੱਸਿਆ ਵਾ ਤੇ ਪ੍ਰਿੰਸੀਪਲ ਨੇ ਮੈਸੇਜ ਝੂਠਾ ਘੱਲ ਲਿਆ ਵਾ ਕਿ ਪ੍ਰੈਕਟੀਕਲ ਹੋਣਾ ਵਾ ਵਾਇਵਾਲਾ ਤੇ ਕੰਪਿਊਟਰ ਦਾ ਤੇ ਉਹ ਬੱਚੇ ਸਕੂਲੇ ਆਉਣਗੇ ਪ੍ਰੈਕਟੀਕਲ ਕਰਨਗੇ ਤੇ ਗਾਜ਼ ਪੇਪਰਾਂ 'ਚ ਬੈਨ ਦੇਣਾ ਵਾ ਸੈਂਟਰ ਦੇ ਵਿੱਚ ਨਹੀਂ ਤੇ ਬੈਨ ਨਹੀਂ ਦੇਣਾ ਐਦਾਂ ਕਹਿ ਕੇ ਬੱਚਿਆਂ ਨੂੰ ਸੱਦਿਆ ਵਾ ਤੇ ਬੱਚੇ ਨੂੰ ਸਕੂਲੇ ਜਾਂਦੇ ਨੂੰ ਉਹਨਾਂ ਕਮਰੇ ਦੇ ਵਿੱਚ ਵਾੜ ਕੇ ਤੇ ਬਹੁਤ ਬੁਰੀ ਤਰ੍ਹਾਂ ਕੁੱਟਿਆ ਵਾ ਐਦਾਂ ਕੋਈ ਜਾਨਵਰ ਵੀ ਨਹੀਂ ਕੁੱਟਦਾ ਪਹਿਲੋਂ ਇਹਨੂੰ ਕੁੱਟਿਆ ਵਾ ਮੁੰਡਿਆਂ ਦੀ ਕਲਾਸ ਦੇ ਵਿੱਚ ਉੱਥੇ ਫਿਰ ਇਹਨੂੰ ਧੂਕੇ ਕੁੜੀਆਂ ਦੀ ਕਲਾਸ ਦੇ ਵਿੱਚ ਖੜਿਆ ਕੁੜੀਆਂ ਦੇ ਸਾਹਮਣੇ ਕੁੰਡੀ ਲਾ ਕੇ ਇਹਨੂੰ ਕੁੱਟਿਆ ਵਾ 6-7 ਡਰਾਈਵਰ ਹੀ ਗਏ ਉਹਨਾਂ ਨੇ ਇਹਦੀਆਂ ਬਾਹਾਂ ਫੜੀਆਂ ਵਾ ਤੇ ਉਹਨੇ ਇਹਦੇ ਢੇੜ ਚ ਲੱਤਾਂ ਮਾਰੀਆਂ ਇਹਦੇ ਮੂੰਹ ਦੇ ਮੁੱਕੀਆਂ ਮਾਰੀਆਂ ਅੱਖ ਦੇ ਰੋਡ ਤੇ ਆਵਾ ਇੱਕ ਦੇ ਸੋਜ ਪਈ ਆ ਤੇ ਪਿੰਡੇ ਦੇ ਵਿੱਚ ਪਤਾ ਨਹੀਂ ਕਿੰਨਾ ਕੁ ਮਾਰਿਆ ਹੋਇਆ ਲਾਸ਼ਾਂ ਪਈਆਂ ਸਾਰੇ ਪਿੰਡੇ ਦੇ ਵਿੱਚ ਇਹ ਬਹੁਤ ਬੁਰੀ ਤਰ੍ਹਾਂ ਇਹਨੂੰ ਬੱਚੇ ਨੂੰ ਮਾਰਿਆ ਹੋਇਆ ਇਹ ਇਦਾਂ ਦੇ ਅਸੀਂ ਕਦੀ ਕੋਈ ਪ੍ਰਿੰਸੀਪਲ ਕੋਈ ਸੁਣਿਆ ਨਹੀਂ ਅਸੀਂ ਵੀ ਪੜਦੇ ਰਹੇ ਆ ਸਕੂਲਾਂ ਦੇ ਵਿੱਚ ਅਸੀਂ ਤੇ ਕਦੀ ਕੋਈ ਇਹੋ ਜਿਹਾ ਪ੍ਰਿੰਸੀਪਲ ਵੇਖਿਆ ਨਹੀਂ ਨਾ ਹੀ ਕਦੀ ਸੁਣਿਆ ਹੀ ਆ ਕਿ ਇਹ ਕੋਈ ਤਰੀਕਾ ਹੋਵਾਂ ਦਾ ਬੱਚੇ ਵਿਗੜੇ ਨੇ ਮੈਨੂੰ ਬੱਚੇ ਵਿਗੜੇ ਤੇ ਯਾਦ ਨਹੀਂ ਮੈਨੂੰ ਇਹ ਪ੍ਰਿੰਸੀਪਲ ਵਿਗੜਿਆ ਯਾਦ ਆਉਦਾ ਆ ਇਹ ਪ੍ਰਿੰਸੀਪਲ ਨੇ ਬਹੁਤ ਬੁਰੀ ਕੀਤੀ ਆ ਇਦਾਂ ਕੋਈ ਬੱਚੇ ਨੂੰ ਕੁੱੜਦਾ ਨਹੀਂਗਾ ਅੱਜ ਕੱਲ ਤਾਂ ਕੋਈ ਬੱਚੇ ਨੂੰ ਕੁੱਟਣ ਦਾ ਇਹ ਰਿਵਾਜ ਹੈ ਨਹੀਂ ਪਹਿਲੀ ਗੱਲ ਤੇ ਕਾਨੂੰਨ ਬਣੇ ਪਏ ਆ ਇਹ ਇਹਦੇ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਆ ਬੱਚੇ ਨੂੰ ਤੁਸੀਂ ਦੇ ਸਭ ਕੋ ਵੇਖ ਹੀ ਲਿਆ ਸਭ ਕੋ ਕੰਡੀਸ਼ਨ ਜੋ ਵੇਖ ਹੀ ਲਈ ਆ ਤੁਸੀਂ ਮੈਂ ਆਪਣੇ ਬੱਚੇ ਦਾ ਇਨਸਾਫ ਚਾਹੁੰਨਾ ਜੀ ਮੈਨੂੰ ਇਨਸਾਫ ਮਿਲੇ ਜਿੱਦਾਂ ਦੀ ਉਹਨੇ ਮੇਰੇ ਬੱਚੇ ਦੀ ਹਾਲਤ ਕੀਤੀ ਆ ਮੇਰੇ ਤੋਂ ਦੇਖੀ ਨਹੀਂ ਜਾਣ ਦੀ ਪ੍ਰਾਈਵੇਟ ਨਹੀਂ ਕਰਦੇ ਕਰਾਂ ਹਾਂਜੀ ਮੈਡੀਕਲ ਕਰਾਇਆ ਜੀ ਚੌਂਕੀ ਚੱਲੇ ਆ ਜੀ ਰਿਪੋਰਟ ਦੇਣ ਤਦ ਸਿੰਘ ਚੰਦ ਕੀ ਆਪਣਾ ਕਾਲਰ ਮੈਕਰਾਜੀ ਦਾ ਸਟੂਡੈਂਟ ਹੁੰਦਾ ਟੀਚੇ ਦਾ ਗੱਲੀ ਕੋ ਤੋਂ ਉਹਨਾਂ ਦਾ ਕਹਿਣਾ ਸੀ ਕਿ ਬੱਚਾ ਹੈਗਾ ਤੂੰ ਝਗੜੇ ਤੋਂ ਬਾਅਦ ਸਕੂਲੋਂ ਆਉਂਦਾ ਤੇ ਉਥੇ ਕੋਈ ਮਾਰਕਾ ਹੀ ਦਾ ਮਾਰਦਾ ਅਸ਼ੇਸਤ ਹੈ ਕਿ ਜਿਹੜੀ ਹੈ ਮਾਰਕਾ ਹੀ ਦੀ ਗੱਲ ਹੈ ਉਹ ਵੈਸੇ ਬਿਲਕੁਲ ਇਸ ਤਰ੍ਹਾਂ ਮੈਂ ਪੂਰੀ ਤਰ੍ਹਾਂ ਉਹਨਾਂ ਨਾਲ ਸਹਿਮਤ ਨਹੀਂ ਹਾਂ ਹਾਂ ਇੱਕ ਅਦਾ ਬੱਚੇ ਦਾ ਥੱਪੜ ਇੱਕ ਤੋਂ ਲੱਗੇ ਹੁਣ ਤੇ ਮੈਂ ਉਹ ਕਹਿ ਸਕਦਾ ਉਹਦੇ ਪਿੱਛੇ ਬਹੁਤ ਵੱਡਾ ਕਾਰਨ ਸੀ ਇਹ ਤਿੰਨ ਬੱਚਿਆਂ ਨੇ ਉਸ ਤੋਂ 2 ਦਿਨ ਪਹਿਲਾਂ ਤਿੰਨ ਬੱਚਿਆਂ ਨੇ ਇਹਨਾਂ ਨੇ ਸਾਡੇ ਸਕੂਲ ਦੇ ਬੱਚੇ ਸੀ ਤਨੋਂ ਉਹਨਾਂ ਨੇ ਬੱਸ ਨੂੰ ਪਹਿਲਾਂ ਅੱਗੇ ਪਿੱਛੇ ਕਰਦੇ ਰਹੇ ਓਵਰਟੇਕ ਕਰਦੇ ਰਹਿਆ ਫਿਰ ਬੱਸ ਦੇ ਡਰਾਈਵਰ ਨੂੰ ਰੋਕੇ ਉਹਦੇ ਗੱਲ ਪੈਣ ਦੀ ਕੋਸ਼ਿਸ਼ ਕੀਤੀ ਆ ਉਹਨੂੰ ਕਿਹਾ ਕਿ ਤੇਨੂੰ ਬੱਸ ਨਹੀਂ ਚਲਾਉਣੀ ਆਉਂਦੀ ਉਸ ਤੋਂ ਬਾਅਦ ਤੋਂ ਮੈਂ ਉਹਦੇ ਉਹਨਾਂ ਦੇ ਜਿਹੜੇ ਕੋਈ ਨੌਨ ਸੀ ਜਿਹੜੇ ਉਹਨਾਂ ਦੇ ਕੋਈ ਨੌਨ ਸੀ ਮੈਂ ਉਹਨਾਂ ਨੂੰ ਫੋਨ ਤੇ ਅ ਬੱਚੇ ਦੀ ਸ਼ਿਕਾਇਤ ਕੀਤੀ ਆ ਕਿ ਤੁਹਾਡਾ ਬੱਚਾ ਉਹ ਬੱਚੇ ਨੇ ਆਹ ਹਰਕਤ ਕੀਤੀ ਆ ਪਰ ਦੋ ਦਿਨਾਂ ਵਿੱਚ ਪੇਰੈਂਟਸ ਨੇ ਮੇਰੇ ਤੱਕ ਕੋਈ ਪਹੁੰਚ ਨਹੀਂ ਕੀਤੀ ਪੇਰੈਂਟ ਦਾ ਫਰਜ਼ ਪੈਂਦਾ ਸੀ ਮੇਰੇ ਤੱਕ ਆਉਂਦੇ ਕੋ ਬੱਚੇ ਦੀ ਆਪਣੀ ਦੀ ਜੇ ਗਲਤੀ ਸੀ ਉਹਦੀ ਗੱਲ ਉਹਦੀ ਗਲਤੀ ਮਨਵਾਉਂਦੇ ਇਸੇ ਗੱਲ ਅੱਗੇ ਅਗਨੇ ਪਾਸੇ ਵਧਾਉਂਦੇ ਆ ਪਰ ਪੇਰੈਂਟਸ ਨੇ باوجود ਇਸਤੇ ਕਿ ਮੇਰੇ ਤਾਂ ਕੋਈ ਸੰਪਰਕ ਨਹੀਂ ਕੀਤਾ ਉਦੋਂ ਬਾਅਦ ਜਦੋਂ ਪਰਸੋਂ ਪੇਪਰ ਤੋਂ ਪਹਿਲਾਂ ਬੱਚੇ ਸਕੂਲ ਆਏ ਆ ਪਹਿਲਾਂ ਉਹ ਕੀ ਪਾਰਵਲ ਸੈਂਟਰ ਹੈ ਇਹਨਾਂ ਦਾ ਉਦੋਂ ਬੱਚਿਆਂ ਨੂੰ ਮੈਂ ਤਿੰਨਾਂ ਨੂੰ ਕਿਹਾ ਵੀ ਤੁਸੀਂ ਉੱਧਰ ਗਏ ਸੀ ਦੋਨੋਂ ਬੱਚੇ ਇਹ ਮੰਨ ਕੇ ਕਿ ਅਸੀਂ ਗਏ ਸੀ ਸਾਡੀ ਗਲਤੀ ਸੀ ਦੋਨੋਂ ਬੱਚਿਆਂ ਨੂੰ ਵੀ ਮੈਂ ਚਲੋ ਥੋੜਾ ਬਹੁਤ ਡਾਂਟਿਆ ਕੋਈ ਇੱਕ ਅਦਾ ਥੱਪੜ ਲੱਗ ਗਿਆ ਹਲਕਾ ਜਿਹਾ ਹੀ ਕਈ ਵਾਰੀ ਆਪਾਂ ਨਾਂ ਵਾਸਤੇ ਕਰਦੇ ਆ ਉਹ ਬੱਚਿਆਂ ਨੇ ਉਸੇ ਵੇਲੇ ਆਪਣੀ ਗਲਤੀ ਫੀਲ ਕਰ ਲਈ ਮੰਨ ਲਈ ਵੀ ਠੀਕ ਆ ਸਾਡੀ ਗਲਤੀ ਗਏ ਸੀ ਜਦੋਂ ਮੈਂ ਇਹਨੂੰ ਰਗਿੰਦਰ ਨੂੰ ਕਿਹਾ ਇਹ ਨਾ ਤਾਂ ਆਪਣੀ ਗਲਤੀ ਮੰਨਣ ਨੂੰ ਤਿਆਰ ਹੋਇਆ ਉਲਟਾ ਮੇਰੇ ਨਾਲ ਵੀ ਇਹਨੇ ਬਦਸੂਖੀ ਕੀਤੀ ਉੱਥੇ ਅੱਗੋਂ ਤਕਰੀਬਨ ਮੇਰਾ ਹੱਥ ਫੜਨ ਦੀ ਕੋਸ਼ਿਸ਼ ਕੀਤੀ ਆ ਫੇਰ ਇਹਦੇ ਕਿਤੇ 1-2 ਵਜੀਆਂ ਨੇ ਉਦੋਂ ਅਗਲੀ ਗੱਲ ਜਿਹੜੀ ਤੁਸੀਂ ਕਰਦੇ ਹੋ ਉਹਦੀ ਕਹਿੰਦੇ ਆ ਜੀ ਉਹਦੇ ਅੱਖ ਤੇ ਸੱਟ ਲੱਗੀ ਆ ਮੇਰੇ ਪਿੰਡੇ ਤੇ ਵੀ ਲਾਸਾਂ ਤੇ ਅੱਖ ਤੇ ਵੀ ਹੋ ਰਿਆ ਉਹਨਾਂ ਦਾ ਤੂੰ ਕਿੱਥੇ ਤੇ ਤੋਤੇ ਮਤਲਬ ਜੇ ਨਾਮ ਹੈ ਤਾਂ ਦੱਸਦਾ ਸੀ ਕਿ ਨਹੀਂ ਇੱਕ ਦੋ ਦੀ ਗੱਲ ਮੈਂ ਵੀ ਮੈਂ ਵੀ ਕਹਿ ਸਕਦਾ ਕਿ ਮੈਂ ਉਹਦੇ ਨਹੀਂ ਇੱਕ ਉਹਦੀ ਲਾਈ ਮੈਂ ਇੱਕ ਦੋ ਦੇ ਹਲਕੇ ਰਕੇ ਲਾਏ ਆ ਜੀ ਜਿਹੜੀ ਗੱਲ ਇਹ ਕਰਦੇ ਆ ਨਾ ਕਿ ਉਹਦੇ ਲਾਸਾਂ ਆ ਉਹਦੇ ਅੱਖ ਤੇ ਸੱਟ ਲੱਗੀ ਆ ਉਹ ਪੇਪਰ ਤੋਂ ਬਾਅਦ ਜਦੋਂ ਉੱਥੇ ਪੇਪਰ ਪਾਰੋ ਵਾਲ ਖਤਮ ਹੋਇਆ ਪੇਪਰ ਤੋਂ ਜਦੋਂ ਨਿਕਲੇ ਆ ਉਦੋਂ ਬਿਕਰਮਜੀਤ ਸਿੰਘ ਜਿਹੜਾ ਸਾਡੇ ਹਰਪੰਚਾਜ ਬਲਬੀਰ ਸਿੰਘ ਬਨੂ ਦਾ ਬੇਟਾ ਆ ਉਹ ਉਹਦੇ ਨਾਲ ਕੋਈ 10-12 ਸਾਥੀ ਇਹ ਲੜਕਾ ਜਿਹੜਾ ਰਜਿੰਦਰ ਸਿੰਘ ਆ ਇਹਦੇ ਨਾਲ ਕੋਈ 5-6 ਸਾਥੀ ਇਹਨਾਂ ਦਾ ਉੱਥੇ ਝਗੜਾ ਹੋਇਆ ਉਹਨਾਂ ਵਿੱਚੋਂ ਇਸ ਪੱਖ ਦੇ ਰਜਿੰਦਰ ਸਿੰਘ ਪੱਖ ਦੇ ਦੋ ਜਣਿਆਂ ਦੀਆਂ ਪੱਗਾਂ ਲੱਥੀਆਂ ਸੁਣਨ ਚ ਵੀ ਆਇਆ ਕਿ ਸ਼ਾਇਦ ਬਿਕਰਮਦੀ ਵੀ ਲੱਥੀ ਆ ਉੱਥੇ ਇਹਨਾਂ ਦੀ ਉਹਨਾਂ ਨੇ ਬਹੁਤ ਜ਼ਿਆਦਾ ਕਿਉਂਕਿ ਉਹ ਜ਼ਿਆਦਾ ਸੀ ਡਬਲ ਸੀ ਇਹਨਾਂ ਨਾਲੋਂ ਇਹਨਾਂ ਦੀ ਕਾਫੀ ਖੇਚਤ ਹੋਈ ਆ ਉੱਥੇ ਇਹਨਾਂ ਦੇ ਕੱਪੜੇ-ਕੁਪੜਾ ਤੋਂ ਵੀ ਪਤਾ ਲੱਗਦਾ ਸੀ ਉੱਥੇ ਬੱਚਿਆਂ ਦੇ ਨੇ ਮੈਨੂੰ ਆਣ ਕੇ ਜੋ ਦੱਸਿਆ ਮੇਰੇ ਕੋਲ ਉਹ ਰਿਕਾਰਡਿੰਗ ਵੀ ਹੈ ਜਿਹੜਾ ਬੱਚਾ ਖੁਦ ਇਸ ਧੜੇ ਦਾ ਸੀ ਉਹਨੇ ਦੱਸਿਆ ਕਿ ਉੱਥੇ ਉਹਦੇ ਕਿਤੇ ਜਾਂ ਕੜਾ ਜਾਂ ਕੁਝ ਹੋਰ ਲੜਾਈ ਵਿੱਚ ਵਜੇ ਆ ਜਾਂ ਹੋਰ ਵੀ ਉਹਨੂੰ ਪਜੀਆਂ ਤੇ ਉਹ ਹੁਣ ਬੱਚਾ ਘਰ ਜਾ ਕੇ ਜੇ ਝੂਠ ਬੋਲਦੇ ਤਾਂ ਮੈਂ ਉਹਦੇ ਲਈ ਜ਼ਿੰਮੇਵਾਰ ਨਹੀਂ ਪਰ ਮੇਰੇ ਕੋਲ ਐਵੀਡੈਂਸ ਹੈ ਪਾਰਵਲ ਪਿੰਡ ਜਿਹੜਾ ਆ ਉਹਦੇ ਵਿੱਚ ਜਿਹੜੇ ਸਬੂਤ ਬੈਠੇ ਨੇ ਮੇਰੇ ਜਿਹੜੇ ਬੱਚੇ ਆਪਣੇ ਸਟੂਡੈਂਟ ਹੈ ਜਿਹੜੇ ਇਸ ਗੱਲ ਦੀ ਗਵਾਹੀ ਦੇ ਰਹੇ ਨੇ ਕਿ ਉੱਥੇ ਝਗੜਾ ਹੋਇਆ ਤੇ ਝਗੜੇ ਚ ਉਹਨੂੰ ਸੱਟਾਂ ਲੱਗੀਆਂ। ਕਰ ਕਹਿੰਦੇ ਪਾਪੀ ਇਹ ਜਿਹੜੀਆਂ ਸੱਟਾਂ ਲੱਗਾਂ ਵੀ ਉਹ ਬਾਹਰ ਚੜਨਾ ਹੋ ਬੱਚੇ। ਉਹ ਬਾਹਰ ਝਗੜੇ ਚ ਲੱਗੀਆਂ। ਸਕੂਲੇ ਵੀ ਕੋਈ ਬਾਹਰ ਨਹੀਂ ਸਕੂਲ ਵਿੱਚ ਮੈਂ ਤੁਹਾਨੂੰ ਦੱਸ ਚੁੱਕਾ ਜੋ ਹੋਇਆ।